ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਸੁਖਮੀਤ ਸਿੰਘ ਹੈ ਜੀ, ਮੈਂ ਪੰਜਾਬ ਤੋਂ ਬਿਲੋਂਗ ਕਰਦਾ ਤੇ ਤੁਹਾਨੂੰ ਪਤਾ ਹੀ ਆ ਵੀ ਆਪਾਂ ਕਰੂਜ਼ ਦੇ ਵਿੱਚ ਕੰਮ ਕਰਦੇ ਆ। ਅੱਗੇ ਵੀ ਵੀਡੀਓ ਬਹੁਤ ਪਾਈਆਂ ਆਪਾਂ। ਵਿੱਚੋਂ ਨਾ ਈਵਨਿੰਗ ਸ਼ਿਫਟ ਕਰੀਦੀ ਆ ਤੇ ਦੋ ਤਿੰਨ ਘੰਟੇ ਕੰਮ ਟਾਈਮ ਕੱਢ ਕੇ ਤੇ ਆਪਾਂ ਵਲੌਗ ਬਣਾਈਦੇ ਆ। ਤੇ ਜੇ ਤੁਹਾਨੂੰ ਵਲੌਗ ਵਧੀਆ ਲੱਗਦੇ ਹੁੰਦੇ ਤਾਂ ਲਾਈਕ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾ ਤੁਸੀਂ ਲਾਈਕ ਕਰੋਗੇ ਤਾਂ ਮੈਨੂੰ ਵੀ ਮੋਟੀਵੇਸ਼ਨ ਮਿਲੂਗੀ ਤੇ ਮੈਂ ਹੋਰ ਵੀਡੀਓ ਬਣਾਉਂਗਾ। ਤੇ ਹਰ ਰੋਜ਼ ਨਵੀਆਂ ਨਵੀਆਂ ਕੰਟਰੀਆਂ ਦੀਆਂ ਸਿਟੀਆਂ ਅਸੀਂ ਜਾਣਾ ਹੁੰਦਾ। ਜੇ ਨਵੀਂ ਕੰਟਰੀ ਜਾਂਦੇ, ਉਹਨਾਂ ਦੇ ਸ਼ਹਿਰ ਬਦਲਣੇ ਹੁੰਦੇ ਅਸੀਂ ਨਵੇਂ ਨਵੇਂ, ਤੇ ਉਹ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰਿਆ ਕਰਾਂਗੇ। ਤੇ ਜੇ ਵੀਡੀਓ ਵਾਕਈ ਪਸੰਦ ਆਉਂਦੀ ਹੁੰਦੀ ਆ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ। ਬਾਕੀ ਮਿਹਰਬਾਨੀ, ਸ਼ੁਕਰੀਆ, ਧੰਨਵਾਦ, ਤੁਸੀਂ ਥੋੜ੍ਹਾ ਟਾਈਮ ਦਿੰਦੇ ਹੋ ਸਾਨੂੰ ਵੀ। ਸਬਸਕ੍ਰਾਈਬ ਕਰੋ, ਫੋਲੋ ਕਰੋ ਤੇ ਬਾਕੀ ਇੰਸਟਾਗ੍ਰਾਮ 'ਤੇ ਵੀ ਆਪਾਂ ਵੀਡੀਓ ਪਾਉਂਦੇ ਰਵਾਂਗੇ ਤੇ YouTube 'ਤੇ ਵੀ ਆਪਾਂ ਹੁਣ ਪਾਉਣੀਆਂ ਸ਼ੁਰੂ ਕਰਤੀਆਂ ਉੱਥੇ, ਕਿਉਂਕਿ ਲੰਮਾ ਵਲੋਗ ਆ, ਇੰਸਟਾਗ੍ਰਾਮ 'ਤੇ ਪੈਂਦਾ ਨਹੀਂ, ਤੁਹਾਨੂੰ ਪਤਾ ਹੀ ਆ, ਵੱਧ ਤੋਂ ਵੱਧ ਨੱਬੇ ਸਕਿੰਟ ਦੀ ਵੀਡੀਓ ਪੈਂਦੀ ਆ ਇੰਸਟਾਗ੍ਰਾਮ 'ਤੇ। ਤੇ ਫੇਸਬੁੱਕ 'ਤੇ ਵੀ ਪਾਉਣ ਦੀ ਕੋਸ਼ਿਸ਼ ਕਰਾਂਗੇ, ਪਰ ਹੁਣ ਇੱਕ ਵਾਰ ਆਪਾਂ YouTube 'ਤੇ ਪਾ ਪਾਉਂਦੇ ਆ ਪੂਰਾ ਜਿਹੜਾ ਵਲੋਗ ਹੁੰਦਾ। ਅੱਗੇ ਇੱਕ ਵਲੋਗ ਬਣਾਇਆ ਸੀ ਆਈਸਲੈਂਡ ਦਾ, ਤੇ ਜੇ ਤੁਹਾਨੂੰ ਪਸੰਦ ਆਇਆ ਤੁਸੀਂ ਲਾਈਕ ਕਰ ਸਕਦੇ ਹੋ ਜਾ ਕੇ ਤੇ ਬਾਕੀ ਫੋਲੋ ਜ਼ਰੂਰ ਕਰਿਓ। ਅੱਜ ਆਪਾਂ ਆਏ ਸੀ Olden ਸਿਟੀ, Norway ਦੀ ਸਿਟੀ ਆ ਇਹ, Norway country ਦੀ ਸਿਟੀ। ਬਹੁਤ ਸੋਹਣਾ ਲੱਗਿਆ, ਅੱਜ ਪਹਿਲੀ ਵਾਰੀ ਆਏ ਆ ਇੱਥੇ ਤੇ ਵੈਦਰ ਵੀ ਬਹੁਤ ਸੋਹਣਾ ਵਾ। ਕਈ ਵਾਰੀ ਵੈਦਰ ਨਹੀਂ ਚੰਗਾ ਹੁੰਦਾ, ਜਿੱਦਾਂ ਮੰਨ ਲਓ ਵੀ ਬੱਦਲ ਹੋ ਜਾਂਦੇ ਆ ਜਾਂ ਮੀਂਹ ਕਣੀ ਪੈਂਦਾ, ਤੇ ਜਾਂ ਆਪਾਂ ਸਮਰ ਦੇ ਮੌਸਮ 'ਚ ਆਏ ਆ, ਸਮਰ ਦੇ ਮੌਸਮ 'ਚ ਥੋੜ੍ਹਾ ਜਿਹਾ ਠੀਕ ਆ ਵੈਦਰ ਤੇ ਠੰਡਾ ਜਿਹਾ ਹੈਗਾ। ਪਰ ਜੇ ਹੁਣ ਆਪਾਂ ਵਿੰਟਰ 'ਚ ਆਈਏ ਤਾਂ ਤੁਸੀਂ ਆਪ ਹਿਸਾਬ ਲਾ ਲਓ ਵੀ ਇੱਥੇ ਤਾਂ ਸਨੋ ਬਹੁਤ ਪੈਣੀ ਹੈ, ਇੱਥੇ ਤਾਂ ਹਰ ਜਗ੍ਹਾ ਸਨੋ ਹੀ ਹੋਣੀ ਆ, ਤੁਰਨਾ ਵੀ ਔਖਾ ਹੋ ਜਾਂਦਾ। ਤੇ ਬਾਕੀ ਸੋਹਣਾ ਬਣਿਆ, ਥੋੜ੍ਹਾ ਦਿਖਾਉਂਦੇ ਆ ਤੁਹਾਨੂੰ ਵਿਊ। ਤੇ ਕਰੂਜ਼ ਅੱਜ ਆਪਣੀ ਲੱਗੀ ਸੀਗੀ ਪੋਰਟ ਤੇ, ਕਿਉਂਕਿ ਇੱਕ ਦੋ ਦਿਨ ਤਾਂ ਟਾਈਮ ਸੀਗਾ, ਸੀ ਦੇ ਵਿੱਚ ਕੰਮ ਕਰਨਾ ਪੈਂਦਾ ਤੇ ਸੀ ਤੋਂ ਬਾਹਰ ਆਇਆ ਨਹੀਂ ਜਾਂਦਾ। ਤੇ ਬਾਕੀ ਚੱਲਦੇ ਹਾਂ ਅੱਗੇ ਵੱਲ ਨੂੰ ਚੱਲਦੇ ਹਾਂ, ਅੱਗੇ ਦਿਖਾਵਾਂਗੇ, ਡਾਊਨਟਾਊਨ ਜਾਣ ਦੀ ਕੋਸ਼ਿਸ਼ ਕਰਦੇ ਹਾਂ। ਬਾਏ ਵਾਕਿੰਗ ਹੀ ਜਾਣਾ ਆਪਾਂ, ਕਿਹੜਾ ਵੀ ਬਾਏ ਕਾਰ ਜਾਂ ਬਾਏ ਬੱਸ ਜਾਣਾ, ਕਿਉਂਕਿ ਮੈਨੂੰ ਪਸੰਦ ਆ ਵਾਕ ਕਰਨਾ ਤੇ ਵਾਕ ਕਰਕੇ ਤੁਹਾਨੂੰ ਵਿਖਾਉਂਦੇ ਹਾਂ ਸ਼ਹਿਰ ਜਿੰਨਾ ਕੁ ਵਿਖਾ ਸਕੇ, ਕਿਉਂਕਿ ਕੰਮ ਦਾ ਟਾਈਮ ਹੁੰਦਾ ਤੇ ਕੰਮ ਤੇ ਵੀ ਆਪਾਂ ਵਾਪਸ ਜਾਣਾ ਹੁੰਦਾ। ਆਪਾਂ ਕਿਹੜਾ ਵੀ ਜਿਹੜਾ ਟੂਰ ਲੈ ਕੇ ਆਏ ਆ ਬਾਹਰ ਦਾ। ਰਾਤ ਈਵਨਿੰਗ ਸ਼ਿਫਟ ਹੁੰਦੀ, ਈਵਨਿੰਗ ਸ਼ਿਫਟ ਤੋਂ ਬਾਅਦ ਫਿਰ ਆਪਾਂ ਜਾ ਕੇ ਸਵੇਰੇ ਉੱਠ ਕੇ ਤੜਕੇ ਟਾਈਮ ਨਾਲ, ਤੇ ਜੇ ਦੋ ਤਿੰਨ ਘੰਟੇ ਟਾਈਮ ਮਿਲਦਾ ਤੇ ਉਹਦੇ ਉਸ ਹਿਸਾਬ ਨਾਲ ਆਪਾਂ ਫਿਰ ਬਾਹਰ ਆ ਕੇ ਥੋੜ੍ਹੀ ਬਹੁਤੀ ਵੀਡੀਓ ਬਣਾ ਲਈਦੀ ਆ ਜਿੰਨੀ ਕੁ ਬਣਾ ਸਕੀਏ।
ਤੇ ਆਜੋ ਜੀ ਅੰਦਰ ਚੱਲਦੇ ਹਾਂ। ਸੁਵੀਨੀਅਰ ਦੀ ਸ਼ਾਪ ਬਣੀ ਹੋਈ ਆ, ਇਹ ਛੋਟੇ ਛੋਟੇ ਟਰੋਲ ਰੱਖੇ ਹੋਏ ਇਹਨਾਂ ਨੇ ਤੇ ਸੁਵੀਨੀਅਰ ਦੀ ਸ਼ਾਪ ਹੀ ਆ, ਜਿੱਦਾਂ ਕੋਈ ਵੀ ਯਾਦਗਾਰੀ ਜਾਂ ਮੈਮਰੀਜ਼ ਇੱਥੋਂ ਲੈ ਕੇ ਜਾਂਦੇ ਆ ਲੋਕ, ਜਿਹੜੇ ਵੀ ਟੂਰ ਟੂਰਿਸਟ ਘੁੰਮਣ ਆਉਂਦੇ ਆ ਤੇ ਉਹ ਛੋਟੀਆਂ ਛੋਟੀਆਂ ਆਪਦੀਆਂ ਯਾਦਗਾਰੀਆਂ ਇੱਥੋਂ ਕਲੈਕਟ ਕਰਦੇ ਆ ਤੇ ਆਪਦੇ ਘਰਾਂ ਵਿੱਚ ਲਾ ਦਿੰਦੇ ਆ ਜਾ ਕੇ। ਸੋਹਣੀਆਂ ਲੱਗਦੀਆਂ, ਯਾਦਗਾਰਾਂ ਹੀ ਹੁੰਦੀਆਂ ਸਾਰੀਆਂ। ਤੇ ਇੱਥੇ ਛੋਟੇ ਜ਼ਿਆਦਾਤਰ ਟਰੋਲ ਦੀਆਂ ਜ਼ਿਆਦਾ ਸੁਵੀਨੀਅਰ ਰੱਖੇ ਹੋਏ ਨੇ। ਟਰੋਲ ਮਤਲਬ ਕਿ ਇੱਕ ਨੋਰਸ ਟਰੋਲਾਂ ਨੂੰ ਨਾ ਅਸਲ ਪ੍ਰਾਣੀਆਂ ਵਿੱਚੋਂ ਦਰਸਾਇਆ ਗਿਆ ਸੀ, ਜਿਹੜੇ ਪਹਾੜਾਂ 'ਚ ਰਹਿੰਦੇ ਸੀ ਜਾਂ ਜੰਗਲਾਂ 'ਚ ਰਹਿੰਦੇ ਸੀ ਜਾਂ ਗੁਫਾਵਾਂ ਵਿੱਚ ਵੀ ਰਹਿੰਦੇ ਸੀ ਉਹ, ਅਤੇ ਕੱਦ 'ਚ ਬਹੁਤ ਵੱਡੇ ਸੀ ਅਤੇ ਉਹ ਜ਼ਿਆਦਾਤਰ ਕੀ ਕੁਦਰਤ ਨਾਲ ਹੀ ਜੁੜੇ ਹੋਏ ਸੀਗੇ। ਅਤੇ ਉਹ ਨਾ ਨਾ ਤਾਂ ਇਨਸਾਨਾਂ ਨੂੰ ਵਧੀਆ ਸਮਝਦੇ ਸੀ ਅਤੇ ਨਾ ਹੀ ਉਹ ਮਤਲਬ ਗੋਡ ਨੂੰ ਸਮਝਦੇ ਸੀ, ਨਾ ਕਿਸੇ ਰੱਬ ਨੂੰ ਮੰਨਦੇ ਸੀਗੇ। ਅਤੇ ਇਹ ਜ਼ਿਆਦਾਤਰ Norway 'ਚ ਹੀ ਵੇਖੇ ਗਏ ਸੀ, ਤਾਂ ਕਰਕੇ ਇਹਨਾਂ ਦੇ ਪੁਰਾਣੇ ਹੋਣ ਦੇ ਕਾਰਨ ਇਹਨਾਂ ਦੇ ਸੁਵੀਨੀਅਰ ਇੱਥੇ ਜ਼ਿਆਦਾ ਮਿਲਦੇ ਆ। ਤੁਸੀਂ ਦੇਖੋ ਵੀ ਕਿੱਦਾਂ ਦੇ ਬਣੇ ਹੋਏ, ਇਹਨਾਂ ਦਾ ਨੋਜ਼ ਕਿੱਦਾਂ ਦਾ, ਵਾਲ ਇੱਦਾਂ ਦੇ ਰੱਖੇ ਹੋਏ ਸੀ। ਇਹਨਾਂ ਦੀ ਜ਼ੁਬਾਨ ਬਹੁਤ ਵੱਡੀ ਸੀ। ਇੱਥੇ ਇੱਕ ਇਹਨਾਂ ਨੂੰ ਟਰੋਲ ਟੰਗ ਵੀ ਕਿਹਾ ਜਾਂਦਾ ਕਿਉਂਕਿ ਇਹਨਾਂ ਦੀ ਟੰਗ ਬਹੁਤ ਲੰਮੀ ਸੀਗੀ। ਅਤੇ ਅਲੱਗ-ਅਲੱਗ ਸੁਵੀਨੀਅਰ ਬਣਾਏ ਹੋਏ ਆ, ਕੋਈ ਬਾਈਕ 'ਤੇ ਹੈ ਅਤੇ ਬਾਕੀ ਬਾਹਰ ਦੇਖਿਆ ਵੀ ਹੋਰ ਵੀ ਆ ਜਿੱਦਾਂ ਸੁਵੀਨੀਅਰ ਆ ਜਾਂ ਸ਼ੋਪਸ ਨੇ। ਅਤੇ ਅਤੇ ਬਾਕੀ ਚੱਲਦੇ ਹਾਂ ਅੱਗੇ ਨੂੰ, ਦੇਖਦੇ ਹਾਂ ਅੱਗੇ ਕੋਈ ਵਿਊ ਮਿਲਦਾ ਕਿ ਨਹੀਂ। ਨਾਲ ਦੀ ਸ਼ੋਪ ਵੀ ਹੈ ਇੱਕ, ਉੱਥੇ ਵੀ ਦੇਖ ਲੈਂਦੇ ਹਾਂ ਕੁਛ ਹੈ। ਇਹ ਵੀ ਸੇਮ ਹੀ ਆ ਸ਼ੋਪ, ਵੇਲ ਵਗੈਰਾ ਵੀ ਰੱਖੀਆਂ ਹੋਈਆਂ ਇਹਨਾਂ ਨੇ, ਜਿੱਦਾਂ ਵੇਲ ਵਗੈਰਾ ਵੀ ਜ਼ਿਆਦਾ ਵੇਖੀਆਂ ਜਾਂਦੀਆਂ, Norway 'ਚ ਵੀ ਵੇਖੀਆਂ ਜਾਂਦੀਆਂ। ਹੋਰ ਵੀ ਟਰੋਲ ਅਲੱਗ-ਅਲੱਗ ਤਰ੍ਹਾਂ ਦੇ ਕੱਪੜੇ ਪਾ ਕੇ ਇਹਨਾਂ ਨੂੰ ਅਤੇ ਜਿੱਦਾਂ ਅਟਰੈਕਟਿਵ ਬਣਾਇਆ ਵਾ, ਅਤੇ ਜਿਹੜੇ ਟੂਰਿਸਟ ਆਉਂਦੇ ਆ ਉਹ ਖਰੀਦਦੇ ਆ ਜ਼ਿਆਦਾ। ਅਤੇ ਬਾਕੀ ਅੱਗੇ ਚੱਲਦੇ ਹਾਂ, ਦੇਖਦੇ ਹਾਂ ਕੁਛ ਵਧੀਆ ਮਿਲਿਆ ਤੇ ਆਪਾਂ ਨੂੰ। ਦੇਖੋ ਬੁੱਢੇ ਬੁੱਢੇ ਦਿਖਾਏ ਹੋਏ, ਇਹ ਟਰੋਲ ਨੰਬਰ ਪਲੇਟਾਂ ਲਾਈਆਂ ਹੋਈਆਂ, ਜਿਹੜੇ ਕੋਈ ਗੱਡੀ 'ਤੇ ਲਾ ਦਿੰਦੇ ਆ, ਉਸ ਹਿਸਾਬ ਨਾਲ ਇੱਥੇ Norway 'ਚ ਮਸ਼ਹੂਰ ਆ। ਅਤੇ ਬਾਕੀ ਆਹ ਦੇਖੋ ਬਹੁਤ ਸੋਹਣਾ ਵਿਊ, ਮੈਨੂੰ ਤਾਂ ਬਹੁਤ ਸੋਹਣਾ ਲੱਗਿਆ। ਗਰੀਨਰੀ ਆ, ਸਾਫ਼ ਸਫਾਈ ਬਹੁਤ ਆ। ਅਤੇ ਮੈਂ ਸੋਚਿਆ ਵੀ ਥੋੜ੍ਹਾ ਬੈਠ ਕੇ ਦੇਖ ਲਿਆ ਜਾਵੇ ਮਾਊਂਟੇਨ ਨੂੰ।
ਇੱਦਾਂ ਦਾ ਨਜ਼ਾਰਾ ਬਹੁਤ ਘੱਟ ਹੀ ਮਿਲਦਾ ਦੇਖਣ ਨੂੰ, ਕਿਸਮਤ ਚੰਗੀ ਆ ਜਿਹੜਾ ਦੇਖ ਦੇਖਣ ਨੂੰ ਮਿਲ ਗਿਆ। ਤੇ ਚੱਲਦੇ ਹਾਂ ਜੀ ਅੱਗੇ, ਦੇਖਦੇ ਹਾਂ ਕੁਛ ਹੋਰ ਵੱਖਰਾ ਤਰ੍ਹਾਂ ਦਾ ਮਿਲ ਗਿਆ ਆਪਾਂ ਨੂੰ ਜਾਂ ਕੁਛ ਨਵੀਂ ਸੁੰਦਰਤਾ ਮਿਲ ਗਈ ਉੱਥੇ। ਬਾਕੀ ਫੋਟੋ ਲਾਈ ਹੋਈ ਆ, ਜਦੋਂ ਸਨੋ ਪੈਂਦੀ ਆ ਉਦੋਂ ਦੀ ਫੋਟੋ ਲਾਈ ਹੋਈ ਆ। ਇਹਦੇ 'ਚ ਲਿਖਿਆ ਵੀ ਘਰ ਬਹੁਤ ਇੱਥੇ ਪੁਰਾਣੇ ਆ, ਅਠਾਰ੍ਹਵੀਂ ਸਦੀ ਦੇ ਬਣੇ ਹੋਏ ਆ, ਬਹੁਤ ਪੁਰਾਣੇ ਪੁਰਾਣੇ ਘਰ ਆ, ਦੋ ਸੌ ਤਿੰਨ ਸੌ ਸਾਲ ਪੁਰਾਣੇ ਘਰ ਬਣੇ ਹੋਏ ਆ। ਇਹ ਕੁਝ ਮੇਰੇ ਦੋਸਤ ਆ ਜੀ, ਇਹ ਮੈਨੂੰ ਮਿਲੇ ਹੀ ਸੀ ਨਾਲ ਘੁੰਮਦੇ ਹੋਏ।
Hey.
ਇਹ ਮੇਰੇ ਨਾਲ ਕੰਮ ਕਰਦੇ ਆ ਸਾਰੇ, ਫਰੈਂਡ ਹੀ ਆ ਜੀ ਸਾਡੇ। ਕੁਝ ਮਸਤੀ ਵੀ ਕਦੇ ਕਦੇ ਚਾਹੀਦੀ ਆ ਕਿ ਨਹੀਂ?
It's beautiful.
She's my friend. She's she's working with me. She's fighting with me always. Always over there.
Always over there.
But did you eat something or no? Nothing? Supermarket?
House?
I was searching, they said glacier is very far.
And then if you keep walking from there,
Ah, it's beautiful.
Okay,
Okay, see you. Gustavo, good enjoy, man.
ਬਾਕੀ ਦੱਸਿਆ ਕਰੋ ਕਮੈਂਟ ਕਰਕੇ ਕਿੱਦਾਂ ਦੀ ਲੱਗਦੀ ਹੁੰਦੀ ਵੀਡੀਓ। ਆਹ ਵਾਹ ਜੀ ਵਾਹ, ਟਰੈਕਟਰ ਮਿਲਿਆ ਜੀ ਅੱਜ ਬੜਾ ਪੁਰਾਣਾ, ਕਿੱਦਾਂ ਸੰਭਾਲ ਕੇ ਰੱਖਿਆ ਹੋਇਆ ਇਹਨਾਂ ਨੇ, ਸ਼ੌਪ ਵਾਲਿਆਂ ਨੇ ਰੱਖਿਆ ਹੋਊਗਾ, ਸ਼ੌਪ ਵਾਲਿਆਂ ਨੇ ਰੱਖਿਆ ਹੋਊ ਟਰੈਕਟਰ। ਤੇ ਦੇਖਦੇ ਆ ਡਾਊਨਟਾਊਨ ਹੀ ਆ। ਉਹ ਡੋਗੀ ਕਿੰਨਾ ਸੋਹਣਾ ਯਾਰ। ਬਾਕੀ ਸੁਵੀਨੀਅਰ ਦੀਆਂ ਸ਼ੌਪ ਬਣੀਆਂ ਰਹਿੰਦੀਆਂ ਹਰ ਜਗ੍ਹਾ, ਸੁਵੀਨੀਅਰ ਤਾਂ ਹੈ ਹੀ, ਜਿੱਦਾਂ ਟੂਰਿਸਟ ਕੰਟਰੀ ਹੁੰਦੀ ਨਾ, ਤੇ ਟੂਰਿਸਟ ਸਿਟੀ ਦੇ ਵਿੱਚ ਜਿੱਥੇ ਵੀ ਜਿਹੜੀ ਫੇਮਸ ਸਿਟੀ ਆ ਉੱਥੇ ਫਿਰ ਜ਼ਿਆਦਾ ਸੁਵੀਨੀਅਰ ਦੀਆਂ ਸ਼ੌਪ ਬਣੀਆਂ ਹੁੰਦੀਆਂ। ਬਾਕੀ ਮੈਂ ਆਪਦੇ ਇੱਕ ਫਰੈਂਡ ਨੂੰ ਪੁੱਛਿਆ ਸੀ ਤੇ ਉਹ ਕਹਿੰਦਾ ਜੀ ਅੱਗੇ ਚਰਚ ਆ ਜਿਹੜੀਆਂ ਪੁਰਾਣੀਆਂ ਚਰਚਾਂ ਦੇ ਵਿੱਚ ਫੇਮਸ ਆ, ਉਹ ਅੱਗੇ ਜਾ ਕੇ ਵੇਖਦੇ ਆ ਕਿੱਥੇ ਮਿਲ ਗਈਆਂ, ਉਹਨਾਂ ਦੀ ਵੀਡੀਓ ਲਵਾਂਗੇ ਤੇ ਫਿਰ ਦਿਖਾਵਾਂਗੇ ਤੁਹਾਨੂੰ। ਤੇ ਜੇ ਕਰੂਜ਼ ਦੀ ਗੱਲ ਕਰਦੇ ਹਾਂ, ਕਰੂਜ਼ ਨਾ ਦੇਖਿਆ ਵੀ ਦੋ ਦੋ ਹਜ਼ਾਰ ਉੱਨੀ ਦੇ ਵਿੱਚ ਦੇਖਿਆ ਸੀਗਾ ਵੀ ਸੌ ਤੋਂ ਉੱਪਰ ਕਰੂਜ਼ ਆਏ ਸੀਗੇ, ਤੇ ਕਹਿਣ ਦਾ ਭਾਵ ਕਿ ਹਰ ਸਾਲ ਸੱਤਰ ਜਾਂ ਅੱਸੀ ਕਰੂਜ਼ ਇੱਥੇ ਆ ਹੀ ਜਾਂਦੇ ਆ। ਬਾਕੀ ਆਹ ਚੀਜ਼ ਇੱਕ ਨਵੀਂ ਦੇਖਣ ਨੂੰ ਮਿਲੀ ਸੀ ਇੱਥੇ। ਪਹਿਲਾਂ ਤਾਂ ਮੈਨੂੰ ਲੱਗਿਆ ਕਿ ਬੱਚੇ ਦਾ ਕਿਸੇ ਦਾ ਖਿਡੌਣਾ ਆ ਤੇ ਉਹ ਚਲਾ ਰਿਹਾ ਹੋਊਗਾ ਜਾਂ ਬਾਏ ਰਿਮੋਟ ਚਲਾ ਰਿਹਾ ਹੋਊ। ਫਿਰ ਦ- ਪੁੱਛਿਆ ਤੇ ਇਹ ਕਹਿੰਦੇ ਵੀ ਇਹ ਘਾਹ ਕੱਟਣ ਵਾਲੀ ਮਸ਼ੀਨ ਆ ਜਿਹੜੀ ਆਟੋਮੈਟਿਕ ਹੀ ਘਾਹ ਕੱਟਦੀ ਰਹਿੰਦੀ ਆ। ਤੇ ਤੁਸੀਂ ਦੇਖੋ ਵੀ ਆਪਣੇ ਆਪ ਹੀ ਜਿੱਥੇ ਉਹਨੂੰ ਰੋਕ ਲੱਗਦੀ ਆ ਉੱਥੋਂ ਪਿੱਛੇ ਨੂੰ ਹੋ ਕੇ ਤੇ ਦੂਸਰਾ ਜਿਹੜਾ ਏਰੀਆ ਕਵਰ ਕਰ ਲੈਂਦੀ ਆ ਤੇ ਆਪਣੇ ਆਪ ਹੀ ਘਾਹ ਕੱਟੀ ਜਾਂਦੀ ਆ। ਆਹ ਤਾਂ ਕਮਾਲ ਹੀ ਆ, ਦੇਖਣ ਵਾਲੀ ਹੀ ਨਵੀਂ ਚੀਜ਼। ਬਾਕੀ ਕੁਝ ਖੇਡਣ ਦੇ ਗਰਾਊਂਡ ਬਣੇ ਹੋਏ ਆ, ਵਾਲੀਬਾਲ ਵਗੈਰਾ ਦੇ ਨੈੱਟ ਵੀ ਇੱਥੇ ਲੱਗੇ ਆ। ਤੇ ਚੱਲਦੇ ਆ ਜੀ ਚਰਚ ਵੱਲ ਨੂੰ। ਇਹ ਚਰਚ ਕੋਲੇ ਆਪਾਂ ਆ ਗਏ ਸੀ ਤੇ ਬਾਕੀ ਇਹ ਚਰਚ ਸਤਾਰਾਂ ਸੌ ਉਨਾਹਠ ਈਸਵੀ ਵਿੱਚ ਬਣਾਈ ਗਈ ਸੀ, ਇਹਦਾ ਨਾਮ ਵੀ Olden ਚਰਚ ਆ। ਬਾਕੀ ਅੰਦਰ ਜਾ ਕੇ ਦੇਖਾਂਗੇ, ਦਿਖਾਉਂਦੇ ਆ ਜੀ ਕਿਵੇਂ ਦਾ ਬਣਿਆ ਹੋਇਆ। ਇਹ ਸਭ ਲੋਕ ਜਿਨ੍ਹਾਂ ਦੀ ਡੈਥ ਹੋ ਜਾਂਦੀ ਹੈ ਤੇ ਉਹਨਾਂ ਨੂੰ ਇੱਥੇ ਬਰੀ ਕਰ ਦਿੰਦੇ ਆ, ਦਫਨਾ ਦਿੰਦੇ ਆ। ਬਾਰਿਸ਼ ਦਾ ਮੌਸਮ ਲੱਗਦਾ ਜੀ ਹੋ ਰਿਹਾ। ਇਹ ਦੇਖੋ ਜੀ ਅੰਦਰ ਅਲੱਗ-ਅਲੱਗ ਭਾਸ਼ਾ 'ਚ ਲਿਖਿਆ ਹੋਇਆ, ਇਟਾਲੀਅਨ, ਜਰਮਨੀ, ਇੰਗਲਿਸ਼ 'ਚ ਲਿਖਿਆ ਹੋਇਆ ਕਿ ਇੱਥੇ ਹਿਸਟਰੀ ਕੀ ਸੀ ਚਰਚ ਦੀ। ਤੇ ਇਹ ਕੁਝ ਤਸਵੀਰਾਂ ਨੇ ਜਿੱਦਾਂ ਜਿਹੜੇ ਪੁਰਾਣੇ ਲੋਕ ਸੀ ਜਿਨ੍ਹਾਂ ਦਾ ਕੰਟਰੀਬਿਊਸ਼ਨ ਸੀ, ਜਿਹੜੇ ਇੱਥੇ ਕੰਮ ਕਰਦੇ ਸੀ ਜਾਂ ਪੁਰਾਣੇ ਇੱਕ ਹਿਸਾਬ ਦੇ EMPLOYE ਕਹਿ ਲਓ। ਤੇ ਬਾਕੀ ਅੰਦਰ ਚੱਲਦੇ ਹਾਂ, ਦੇਖਦੇ ਹਾਂ ਕਿਵੇਂ ਦਾ ਬਣਿਆ।
ਲੱਕੜ ਹੀ ਲਾਈ ਹੋਈ ਆ, ਲੱਕੜ ਪੁਰਾਣੀ ਆ। ਤੁਸੀਂ ਹਿਸਾਬ ਲਾ ਲਓ ਵੀ ਸਤਾਰਾਂ ਸੌ ਉਣੰਜਾ ਦੇ ਵਿੱਚ ਬਣਾਇਆ ਗਿਆ ਸੀ ਤੇ ਅਜੇ ਵੀ ਉੱਦਾਂ ਦਾ ਉੱਦਾਂ ਹੀ ਪਿਆ ਹੋਇਆ, ਕੋਈ ਜ਼ਿਆਦਾ ਫਰਕ ਨਹੀਂ ਪਿਆ ਇਹਨੂੰ। ਥੋੜ੍ਹਾ ਹਨੇਰਾ ਸੀ ਅੰਦਰ, ਇਸ ਕਰਕੇ ਸ਼ਾਇਦ ਵੀਡੀਓ ਥੋੜ੍ਹੀ ਬਲਰ ਆਊਗੀ। ਤੇ ਪੁਰਾਣੀਆਂ ਜੀਸਸ ਦੀਆਂ ਫੋਟੋਆਂ ਰੱਖੀਆਂ ਹੋਈਆਂ ਇਹਨਾਂ ਨੇ ਉੱਦਾਂ ਹੀ ਸੰਭਾਲ ਕੇ। ਬਾਕੀ ਚੱਲਦੇ ਹਾਂ ਫਿਰ ਬਾਹਰ, ਹੋਰ ਕੁਝ ਦੇਖਦੇ ਹਾਂ, ਕੁਝ ਵਧੀਆ ਮਿਲ ਗਿਆ ਤੇ। ਬਾਕੀ ਸਿਮਟਰੀਜ਼ ਕਾਫੀ ਬਣੀਆਂ ਹੋਈਆਂ। ਤੇ ਇੱਥੇ ਇੱਕ ਗਲੇਸ਼ੀਅਰ ਦਾ ਨਾਮ ਆ ਬ੍ਰਿਕਸ ਡਾਲਸ ਬਰੀਨ ਕਰਕੇ, ਕਾਫੀ ਫੇਮਸ ਆ। ਤੇ ਇਹ ਕੰਟਰੀ, ਇਹ ਜਿਹੜੀ ਸਿਟੀ ਆ, ਇਹ ਜ਼ਿਆਦਾਤਰ ਹਾਈਕਿੰਗ ਲਈ ਜ਼ਿਆਦਾ ਪਾਪੂਲਰ ਆ। ਇਹ ਇੱਥੋਂ ਕੁਝ ਪੱਚੀ ਕੁ ਕਿਲੋਮੀਟਰ ਦੀ ਦੂਰੀ 'ਤੇ ਆ ਤੇ ਉੱਥੇ ਫਿਰ ਜਾਣਾ ਮੁਸ਼ਕਿਲ ਸੀਗਾ ਕਿਉਂਕਿ ਟਾਈਮ ਘੱਟ ਹੁੰਦਾ ਤੁਹਾਨੂੰ। ਤੇ ਇੱਕ ਚਰਚ ਇੱਥੇ ਹੋਰ ਆ, ਉਹ ਅਜੇ ਲੱਭੀ ਨਹੀਂ ਸਾਨੂੰ, ਤੇ ਲੱਭਦੇ ਹਾਂ, ਜੇ ਲੱਭ ਗਈ ਤੇ ਉੱਥੇ ਵੀ ਜਾਣ ਦੀ ਕੋਸ਼ਿਸ਼ ਕਰਾਂਗੇ। ਇਹ ਕਰੂਜ਼ ਖੜ੍ਹਾ ਹੋਇਆ ਆਪਣਾ ਜੀ, ਤੇ ਕਾਫੀ ਦੂਰ ਆ ਗਏ ਅਸੀਂ ਉੱਥੋਂ। ਬਾਕੀ ਅਜੇ ਹੋਰ ਥੋੜ੍ਹਾ ਜਿਹਾ ਅੱਗੇ ਚੱਲਦੇ ਹਾਂ, ਕੁਛ ਮਿਲ ਗਿਆ। ਤੇ ਰਿਵਰ ਬਹੁਤ ਸਾਫ਼ ਆ ਜੀ ਇੱਥੇ, ਦੇਖੋ ਪਾਣੀ ਕਿੰਨਾ ਸਾਫ਼ ਆ। ਤੇ ਬਾਕੀ ਤੁਹਾਨੂੰ ਪਤਾ ਹੀ ਆ ਵੀ ਆਪਾਂ ਕੰਮ ਕਰਦੇ ਹਾਂ ਕਰੂਜ਼ ਦੇ ਵਿੱਚ, ਕਿ ਫਿਰ ਜਿਹੜਾ ਵੀ ਵਧੀਆ ਵਧੀਆ ਵਿਊ ਮਿਲਦਾ ਆਪਾਂ ਨੂੰ, ਆਪਾਂ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਜੇ ਤੁਹਾਨੂੰ ਵੀਡੀਓ ਵਾਕਈ ਪਸੰਦ ਆਉਂਦੀਆਂ ਵਾ ਤਾਂ ਲਾਈਕ ਜ਼ਰੂਰ ਕਰਿਆ ਕਰੋ, ਫੋਲੋ ਕਰਿਆ ਕਰੋ, ਤੇ ਬਾਕੀ ਵੀਡੀਓ ਪਾਉਂਦੇ ਰਵਾਂਗੇ। ਬਾਕੀ ਕੱਲ੍ਹ ਨੂੰ ਅਸੀਂ ਨੈਕਸਟ ਕੰਟਰੀ ਜਾਵਾਂਗੇ, ਨੈਕਸਟ ਸਿਟੀ ਜਾਵਾਂਗੇ, ਤੇ ਉੱਥੇ ਜਾ ਕੇ ਫਿਰ ਦੇਖਦੇ ਹਾਂ ਕਿੱਦਾਂ ਦਾ ਵਿਊ ਮਿਲਿਆ, ਉੱਦਾਂ ਦੀ ਜੋ ਵੀ ਜਾਣਕਾਰੀ ਹੁੰਦੀ, ਜੋ ਵੀ ਸ਼ੋਪਸ ਹੁੰਦੀਆਂ, ਜੋ ਵੀ ਵਧੀਆ ਵਧੀਆ ਚੀਜ਼ਾਂ ਹੁੰਦੀਆਂ, ਉਹੀ ਆਪਾਂ ਤੁਹਾਨੂੰ ਦਿਖਾਵਾਂਗੇ। ਕਿਉਂਕਿ ਜ਼ਿਆਦਾ ਆਪਾਂ ਹਿਸਟਰੀ ਨਹੀਂ ਪੜ੍ਹਦੇ ਕੰਟਰੀਆਂ ਦੀ, ਕਿਉਂਕਿ ਹਿਸਟਰੀ ਪੜ੍ਹਨ ਨਾਲ ਫਿਰ ਥੋੜ੍ਹਾ ਟਾਈਮ ਦੀ ਕਮੀ ਪੈ ਜਾਂਦੀ ਆ, ਟਾਈਮ ਚਾਹੀਦਾ ਵਾ, ਤੇ ਫਿਰ ਆਪਾਂ ਕੰਮ 'ਤੇ ਵੀ ਜਾਣਾ ਹੁੰਦਾ, ਫਿਰ ਰਾਤ ਨੂੰ ਟਾਈਮ ਬਹੁਤ ਹੋ ਜਾਂਦਾ, ਰਾਤ ਨੂੰ ਇੱਕ ਦੋ ਵੱਜ ਜਾਂਦੇ ਕੰਮ ਤੋਂ ਆਉਂਦਿਆਂ। ਤੇ ਜਦੋਂ ਰਾਤ ਨੂੰ ਦੋ ਤਿੰਨ ਵੱਜ ਜਾਂਦੇ ਆ, ਫਿਰ ਸੌਣਾ ਵੀ ਹੁੰਦਾ ਵਾ, ਤੇ ਫਿਰ ਬਾਹਰ ਆਉਣ ਦੀ ਕੋਸ਼ਿਸ਼ ਕਰਦੇ ਆ, ਫਿਰ ਵਲੋਗ ਬਣਾਉਣ ਦੀ ਕੋਸ਼ਿਸ਼ ਕਰਦੇ ਆ। ਤੇ ਜੇ ਨਾ ਟਾਈਮ ਲੱਗੇ, ਕਈ ਵਾਰੀ ਕੰਮ ਜ਼ਿਆਦਾ ਹੁੰਦਾ, ਫਿਰ ਬਾਹਰ ਨਹੀਂ ਆਇਆ ਜਾਂਦਾ, ਫਿਰ ਅਸੀਂ ਕੰਮ 'ਤੇ ਬਿਜ਼ੀ ਹੁੰਦੇ ਹਾਂ। ਤੇ ਚਰਚ ਤਾਂ ਜੀ ਮਿਲ ਗਿਆ ਜੀ, ਜਿਹੜਾ ਇਹ ਉੱਨੀ ਸੌ ਚੌਂਤੀ 'ਚ ਬਣਾਇਆ ਗਿਆ ਸੀਗਾ, ਤੇ ਪਰ ਆਪਾਂ ਉਹਦੇ ਕੋਲੇ ਜਾ ਨਹੀਂ ਸਕੇ ਕਿਉਂਕਿ ਦੂਰ ਸੀ ਤੇ ਮੌਸਮ ਖਰਾਬ ਸੀ, ਬਾਰਿਸ਼ ਹੋਣ ਲੱਗ ਪਈ ਸੀ, ਤੇ ਇਸ ਕਰਕੇ ਹੁਣ ਸਾਨੂੰ ਵਾਪਸ ਜਾਣਾ ਪਊਗਾ ਤੇ ਆਪਾਂ ਵਾਪਸ ਚੱਲਦੇ ਹਾਂ। ਇਹ ਸਿਖਾ ਰਿਹਾ ਜੀ ਇਹਨਾਂ ਨੂੰ ਆਰ ਆਈ ਬੀ ਬੋਟ ਕਿੱਦਾਂ ਚਲਾਉਣੀ ਆ, ਇਹ ਟੂਰ ਕਰਾਉਣਾ ਦੱਸ ਰਿਹਾ ਜੀ, ਇਹ ਫਿਰ ਉੱਧਰ ਜਾਣਗੇ ਤੇ ਆਪਾਂ ਚੱਲਦੇ ਹਾਂ ਜੀ। ਤੇ ਆਪਾਂ ਅੱਜ ਦਾ ਵਲੋਗ ਖਤਮ ਕਰਦੇ ਹਾਂ ਜੀ, ਮਿਲਦੇ ਹਾਂ ਅਗਲੇ ਵਲੋਗ 'ਚ। ਮਿਹਰਬਾਨੀ, ਸ਼ੁਕਰੀਆ, ਧੰਨਵਾਦ। ਲਾਈਕ ਤੇ ਫੋਲੋ ਜ਼ਰੂਰ ਕਰਿਓ ਜੀ।